ਜੀ ਜੈ ਸ਼੍ਰੀ ਰਾਮ ਜੀ ਬਟਾਲਾ ਵਾਸੀਓ। ਅੱਜ ਸਾਡੀ ਬੰਧਨ ਸੁਸਾਇਟੀ, ਜਿਹਦੇ ਪ੍ਰੈਜ਼ੀਡੈਂਟ ਸਾਡੇ ਚੰਗਾ ਸਾਹਿਬ ਐਂਡ ਸਾਰੇ ਮੈਂਬਰ ਸਾਹਿਬਾਨ ਸਾਰੇ ਨਾਲ ਆ ਕੇ ਬੈਠੇ ਨੇ। ਸੋ ਸਰਦੀਆਂ ਦਾ ਦਿਨ ਚੱਲ ਰਿਹਾ ਔਰ ਇੱਥੇ ਆਪਾਂ ਸਕੂਲ ਦੀ ਹਾਲਤ ਵੀ ਦੇਖੀ ਔਰ ਇੱਥੇ ਬੱਚੇ ਵੀ ਦੇਖੇ ਕਿ ਕਾਫੀ ਜ਼ਰੂਰਤਮੰਦ ਬੱਚੇ ਇੱਥੇ ਪੜ੍ਹਦੇ ਨੇ, ਤੇ ਉਹਨਾਂ ਨੂੰ ਦੇਖਦੇ ਹੋਏ ਸਾਡੀ ਬੰਧਨ ਸੁਸਾਇਟੀ ਵੱਲੋਂ ਇੱਕ ਅਸੀਂ ਅ, ਇੱਕ ਵੱਡਾ ਪਲੇਟਫਾਰਮ ਉਹਨਾਂ ਵਾਸਤੇ ਤਿਆਰ ਕੀਤਾ। ਉਹ ਵੀ ਬੜੀ ਜਲਦੀ ਤੁਹਾਨੂੰ ਅ, ਦੱਸਣ ਜਾ ਰਹੇ ਹਾਂ। ਔਰ ਉਸ ਤੋਂ ਪਹਿਲੇ ਸਰਦੀਆਂ ਦੇ ਲਈ ਬੱਚਿਆਂ ਲਈ ਕੁਝ ਬੈਗ, ਕੁਝ ਸਵੈਟਰਸ ਅੱਜ ਉਹਨਾਂ ਨੂੰ ਦੇਣ ਆਏ ਨੇ। ਇਸ ਤੋਂ ਬਾਅਦ ਬੱਚਿਆਂ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਡੀਸੀ ਸਾਹਿਬ ਵੱਲੋਂ ਕੋਈ ਇਸ ਤਰ੍ਹਾਂ ਦੀ ਰਾਹਤ ਕੋਈ ਚੀਜ਼ ਦਵਾਈ ਜਾਏ, ਤਾਂ ਜੋ ਜਿਹੜੇ ਇੱਥੇ ਲੋੜਵੰਦ ਬੱਚੇ ਨੇ, ਇਹਨਾਂ ਨੂੰ ਆਪਣੀ ਸੋਚ ਨੂੰ ਵਿਕਸਿਤ ਕਰਨ ਲਈ, ਆਪਣੇ ਐਜੂਕੇਸ਼ਨ ਲਈ ਜਾਂ ਹੋਰ ਕਈ ਜਿਹੜੇ ਇਹਨਾਂ ਦੀ ਜ਼ਰੂਰਤਮੰਦ ਚੀਜ਼ਾਂ ਲਈ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਸਾਥ ਦੇ ਸਕੀਏ। ਸੋ ਇਹ ਸਾਡੀ ਬੰਧਨ ਸੁਸਾਇਟੀ ਨੇ ਉਪਰਾਲਾ ਕੀਤਾ ਹੈ। ਮੈਂ ਬੜਾ ਧੰਨਵਾਦ ਕਰਦਾ ਸਾਰਿਆਂ ਦਾ ਜਿਨ੍ਹਾਂ ਨੇ ਐਡੀ ਸੋਚ ਦੇ ਵਿੱਚ ਰੱਖ ਕੇ ਬੱਚਿਆਂ ਦੀ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ, ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਇੱਥੋਂ ਦੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਜੀ। ਧੰਨਵਾਦ ਜੀ ਤੁਹਾਡਾ।
ਅਸੀਂ ਹੁਣੇ ਵੇਖ ਰਹੇ ਆ ਪੁਰਾਤਨ ਵਾ, ਇਹਦੇ ਬਾਰੇ ਕੁਝ ਕਹਿ ਸਕਦੇ ਹੋ ਆਉਣ ਵਾਲੇ ਦਿਨਾਂ 'ਚ ਕੋਈ ਹੋਊਗਾ?
ਮੈਂ ਇਹੀ ਇਹੀ ਕਹਿਣਾ ਕਿ ਇਹਦੇ ਬਾਰੇ ਹੀ ਡੀਸੀ ਸਾਹਿਬ ਨਾਲ ਹੀ ਗੱਲ ਕਰਕੇ ਤਾਂ ਜੋ ਇਹਦਾ ਇਨਫਰਾਸਟ੍ਰਕਚਰ ਪ੍ਰੋਪਰ ਤਰੀਕੇ ਨਾਲ ਮੇਨਟੇਨ ਕਰ ਸਕੀਏ, ਇਹ 'ਚ ਤਾਦਾਦ ਬੱਚਿਆਂ ਦੀ ਹੋਰ, ਕਿਉਂਕਿ ਇਹ ਸ਼ਹਿਰ ਦਾ ਇੰਟਰਨਲ ਏਰੀਆ, ਇਹ 'ਚ ਬੱਚੇ ਮਤਲਬ ਆਸ-ਪਾਸ ਦੇ ਕਾਫੀ ਸ਼ਹਿਰ ਦੇ ਲੋਕ ਰਹਿੰਦੇ ਨੇ ਔਰ ਬੱਚੇ ਵੀ ਇੱਥੇ ਕਾਫੀ, ਮੈਂ ਦੇਖਿਆ ਤਾਦਾਦ ਹੈਗੀ ਹੈ। ਸੋ ਇਹ ਇਸ ਬੱਚਿਆਂ ਦੀ ਤਾਦਾਦ ਨੂੰ ਹੋਰ ਵਧਾਉਣ ਲਈ ਔਰ ਇਸ ਸਕੂਲ ਨੂੰ ਅੱਛਾ ਮੇਨਟੇਨ, ਪਲੱਸ ਇੱਥੇ ਇਨਫਰਾਸਟ੍ਰਕਚਰ, ਪਲੱਸ ਇਹ 'ਚ ਬੱਚਿਆਂ ਦੇ ਅ, ਅ, ਜਿਹੜੇ ਟੇਬਲਸ ਹੁੰਦੇ ਨੇ ਜਾਂ ਡੈਸਕ ਵਗੈਰਾ ਹੁੰਦੇ ਨੇ ਜਾਂ ਕੁਛ ਇਸ ਤਰ੍ਹਾਂ ਦੀ ਹੋਰ ਕਈ ਲੋੜਵੰਦ ਚੀਜ਼ਾਂ, ਆਪਾਂ ਡੀਸੀ ਸਾਹਿਬ ਨਾਲ ਸੰਪਰਕ ਕਰਕੇ ਸਾਡੀ ਬੰਧਨ ਸੁਸਾਇਟੀ ਨਾਲ ਜਾ ਕੇ ਆਪਣੀ ਲੈਟਰ ਪੈਡ ਤੇ ਆਪਣਾ ਜੋ ਵੀ ਸਾਡੇ ਹੱਕ ਹੋਣਗੇ ਬੱਚਿਆਂ ਲਈ ਅਸੀਂ ਦੇਵਾਂਗੇ, ਤੇ ਆਪਾਂ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਕੋਲੋਂ ਅ, ਮੋਹਰ ਲਵਾ ਕੇ ਤੇ ਇਹਦੇ ਉੱਤੇ ਜੋ ਵੀ ਹੈ ਬਣਦੀ, ਜੋ ਵੀ ਟੈਕਨੀਕਲੀ ਲਈ ਆਪਾਂ ਇਹਨੂੰ ਵਧੀਆ ਕਰਾਂਗੇ ਆਪਾਂ।
ਹਾਂਜੀ ਚੰਗਾ ਸਾਹਿਬ, ਅੱਜ ਸਕੂਲ 'ਚ ਪਹੁੰਚੇ ਹੋ, ਕਿਹੜਾ ਸਕੂਲ ਆ ਤੇ ਕੀ ਸੇਵਾ ਨਿਭਾ ਰਹੇ?
ਮੈਂ ਮਹਿੰਦਰਪਾਲ ਚੰਗਾ, ਪ੍ਰੈਜ਼ੀਡੈਂਟ ਬੰਧਨ ਵੈੱਲਫੇਅਰ ਸੁਸਾਇਟੀ। ਸਾਨੂੰ ਨਾ ਕਿਲਾ ਮੰਡੀ ਸਕੂਲ ਹੈ ਜੀ, ਗਰਲਜ਼ ਐਂਡ ਪ੍ਰਾਇਮਰੀ ਸਕੂਲ ਛੋਟੇ ਬੱਚਿਆਂ ਦਾ। ਤੇ ਆਪਾਂ ਉੱਥੇ ਸਾਨੂੰ ਇੱਥੋਂ ਡਿਮਾਂਡ ਆਈ ਸੀ ਕਿ ਬੱਚਿਆਂ ਨੂੰ ਥੋੜ੍ਹੇ ਬੈਗ ਔਰ ਗਰਮ ਸਵੈਟਰ ਚਾਹੀਦੇ ਨੇ। ਤੇ ਚਲੋ ਜੋ ਸਾਡੇ ਵਿਦ ਪਰਿਵਾਰ ਸਮੇਤ ਪੂਰੇ ਬੰਧਨ ਪਰਿਵਾਰ ਵੱਲੋਂ ਜੋ ਵੀ ਉਪਰਾਲਾ, ਉਹ ਸਾਰਾ ਸਾਰਿਆਂ ਵੱਲੋਂ ਕੀਤਾ ਜਾਂਦਾ, ਮੇਰੇ ਇਕੱਲੇ ਵੱਲੋਂ ਨਹੀਂ। ਤੇ ਇਹ ਸਾਰੇ ਮੈਨੂੰ ਨਾਲ ਲੈ ਕੇ ਚੱਲਦੇ ਨੇ ਤੇ ਮੈਂ ਇਹਨਾਂ ਨੂੰ ਨਾਲ ਲੈ ਕੇ ਚੱਲਦਾ। ਤੇ ਇਹ ਜੋ ਵੀ ਮਤਲਬ ਕਿ ਇਹ ਡਿਮਾਂਡ ਸੀ ਇਹਨਾਂ ਦੀ, ਉਹ ਆਪਾਂ ਅੱਜ ਪੂਰੀ ਕਰਨ ਲੱਗੇ ਆ। ਜਿੰਨੇ ਬੱਚੇ ਨੇ ਸਾਰਿਆਂ ਨੂੰ ਸਵੈਟਰਾਂ ਤੇ ਨਾਲ ਬੈਗ ਦੇ ਰਹੇ ਆ, ਸਕੂਲ ਬੈਗ ਜੀ।
ਕੀ ਕਹਿਣਾ ਤੇ ਕਿੰਨੇ ਬ- ਅੱਜ ਜਿਹੜੇ ਬੈਗ ਵੰਡੇ ਗਏ ਜਿਹੜੇ ਤੇ ਕਿੰਨੇ ਬੱਚਿਆਂ ਨੂੰ ਦਿੱਤੇ ਗਏ?
ਇਹ ਸਾਨੂੰ ਨਾ ਚਾਲੀ ਬੱਚਿਆਂ ਦੀ ਡਿਮਾਂਡ ਸੀ ਤੇ ਚਾਲੀ ਬੱਚਿਆਂ ਨੂੰ ਦੇਵਾਂਗੇ। ਜੇ ਹੋਰ ਵੀ ਕੋਈ ਮਤਲਬ ਕਿ ਵੱਧ ਨੂੰ ਵੀ ਤਦ ਵੀ ਕੋਈ ਗੱਲ ਨਹੀਂ, ਜੇ ਸਭ ਸਾਡੇ ਕੋਲ ਪੂਰੀ ਤਿਆਰੀ ਹੈ, ਪੂਰੇ ਸਮਾਨ ਵੱਧ ਹੀ ਹੈ, ਘੱਟ ਨਹੀਂ ਹੈਗਾ।
ਕੀ ਮਹਿਸੂਸ ਹੁੰਦਾ ਫਿਰ ਇਦਾਂ ਦੇ ਕੰਮ ਕਰਕੇ?
ਇਹ ਮਹਿਸੂਸ ਜੀ ਮਨ 'ਚ ਖੁਸ਼ੀ ਹੁੰਦੀ ਹੈ ਕਿ ਕੁਛ ਹੱਥੋਂ ਆਪਾਂ ਕਰ ਸਕਨੇ ਆ। ਤੇ ਚਲੋ ਭਗਵਾਨ ਨੇ ਸਾਨੂੰ, ਰੱਬ ਨੇ, ਫੇਰ ਵਾਹਿਗੁਰੂ ਨੇ ਸਾਨੂੰ ਇੰਨੇ ਜੋਗਾ ਬਣਾਇਆ ਵਾ ਕਿ ਆਪਾਂ ਕਿਸੇ।